ਸਾਰੇ ਵਪਾਰਾਂ ਪੰਜ ਕਿੱਥੇ ਜਾਈਏ ਇਸੇ ਦਾਗ ਲੋਈ ਤਿੰਨ ਤਰਪਾ ਦਾਦਾਪੁਰ ਚਾਲੀ ਦੇ ਉਹ ਸਾਰੇ ਕਾਰਨਰ ਮਲਿਆ ਤੇ ਫਿਰ ਕੀ ਹੋ ਗਿਆ ਸਮਾਨ ਕਿੱਥੋਂ ਲਈਏ ਕਿੱਦਾਂ ਲਈਏ ਇਹ ਮੈਂ ਸਮਝ ਨਹੀਂ ਆ ਰਿਹਾ ਇਹ ਗੋਵਰਮੈਂਟ ਆ ਦੇਖੋ ਤਿੰਨ ਨੂੰ ਕੋਸ਼ਿਸ਼ ਨਹੀਂ ਜਿਹੜੀ ਗ੍ਰਿਲ ਲਗਾਈ ਗਲਤ ਨਹੀਂ ਹੈ ਹਾਂ ਜੀ ਜਿਹੜੀ ਗ੍ਰਿਲ ਲਗਾਈ ਸਾਰੇ ਸ਼ਾਟਸ ਲਗਾਈ ਦਿਓ ਸਰ ਚਲੋ ਮੇਰੇ ਨਾਲ ਹਾਂ ਸਾਰੇ ਸ਼ਾਟ ਦੀ ਰਿਕਵੈਸਟ ਕਰ ਰਹੇ ਆ ਭਾਈ ਸਾਹਿਬ ਰਿਕਵੈਸਟ ਕਰ ਰਹੇ ਹੋ ਸਰ ਸਾਡੀ ਦੁਕਾਨਾ ਦਾਦਾਪੁਰ ਦੀ ਦੁਕਾਨ ਹੈ ਪੂਰਾ ਸੀ ਚਾਲੀਆਂ ਰੱਖਣੀਆਂ ਸਟੈਂਡ ਰੱਖਣੇ ਨੇ ਸਭ ਕੁਝ ਰੱਖਣਾ ਤੇ ਪਾਸੇ ਤੋਂ ਸਟੈਪਸ ਤੋਂ ਇੱਕ ਮਹਿਮਦ ਅਕੀਲ ਨੂੰ ਪੁੱਛਣਾ ਪੱਲਾ ਨੁਗਰਾਹ ਚੱਲੋ ਐਸੇ ਹੀ ਕਰੋ ਭਾਜੀ ਕਸਾਮਾ ਕਰੋ ਪੰਜ ਇਹਨਾਂ ਦੇ ਨਾਲ ਜਾਂਦਾ ਜਿਹੜੀ ਬਣਾ ਬਣਾ ਦੇ ਜੰਨੇ ਆਓ ਦਾ ਜਿਹੜਾ ਉਹਦੇ ਪਾਸੋਂ ਆ ਜਾਓ ਦੁਕਾਨ ਦਾ ਥਣੇ ਖਲੋਂਦਾ ਨਹੀਂ ਇਹ ਸੜਕ ਪੁੱਛ ਲਈ ਜਿਹੜਾ ਤੁਹਾਨੂੰ ਉਸ ਜਿਹੜਾ ਤੁਹਾਨੂੰ ਸੁਧੀ ਗੱਲ ਸਜਣਾ ਸ੍ਰੋਥ ਸਿੱਧੀ ਰੋਡ ਤੇ ਹੋਰ ਤੁਹਾਡੇ ਨਾਲ ਸਾਰੇ ਨਾ ਕਰਦੇ ਕਿਹੜੀ ਕਿਹੜੀ ਗੱਲ ਕੋਈ ਤਰੀਕਾ ਥੋੜਾ ਜਿਹਾ ਜੀ ਐਡਾ ਰੋਲਾ ਪਾਣ ਨਾ ਦੇ ਪਾਜੀ ਰੋਲਾ ਨਹੀਂ ਮਾਰਿਆ ਮੈਂ ਮੈਂ ਪਾ ਰਿਹਾ ਐ ਅਸਾ ਐਪਾਰਟਮੈਂਟ ਨਾ ਕਰ ਰਹੇ ਗੁਰੂ ਦੀ ਜਗ੍ਹਾ ਵੀ ਤੁਹਾਡੀ ਗਵਰਨਮੈਂਟ ਦੇਈ ਤੇ ਅਸੀਂ ਕਿੰਨੇ ਭੁੰਗੇ ਜੋ ਲਗਾ ਦੇ ਚੁੱਕੇ ਲਾ ਜੋ ਸਾਡੇ ਲੋਕ ਹੱਥ ਜੋੜ ਕੇ ਕਿੰਨੇ ਜੁੱਕੇ ਆ ਗਏ ਸੁਧੀ ਗੱਲ ਸੁਣੋ ਮੇਰੇ ਹਾਂਜੀ ਉਹ 4 ਫੁੱਟ ਡੇਟ ਫੁੱਟ ਤੱਕ ਹਾਂ ਭਾਜੀ 4 ਫੁੱਟ ਚਾਹੀਦਾ ਹੈ ਉਹਦੀ ਹੋਣੀ ਹੈ ਨਾ ਉਹ ਵੀ ਤੁਸੀਂ 3 ਫੁੱਟ ਲਾਉਣਾ ਹੈ ਚੱਕਰ ਕੀਤਾ ਦੇਖੋ ਤੁਸੀਂ 3 ਫੁੱਟ ਦੇ ਖੜੇ ਜਦੋਂ ਉਹਨਾਂ ਨੇ 4 ਫੁੱਟ ਕਰਨਾ ਹੈ ਖੜੇ ਹੈ ਤੁਹਾਡੀ ਆਗੇ ਜਿਹੜੀਆਂ ਤੁਹਾਡੀ ਕਮੇਟੀ ਹੈ ਨਾ ਮੇਰੇ ਪੇਸ਼ ਕਰੋ ਅੱਗੇ ਜਿਹੜੀਆਂ ਅਗਲੇ 4 ਫੁੱਟ ਚੁੱਕੇ ਨੇ ਉਹਨਾਂ ਖੜੇ ਤੋੜਤੇ ਦੇ ਲਗਾ ਉਹੀ ਕਰ ਰਹੇ ਨਾ ਆ ਦੇਖਣਾ ਤੁਹਾਡਾ 3 ਫੁੱਟ ਉਹਨਾਂ ਦਾ 4.5 ਫੁੱਟ ਬਣੇ ਬਿਨਾਂ ਸਾਰੇ ਖੜੇ ਪੰਨੇ ਬਣਾਏ ਜਾਂਦੇ ਸਾਨੂੰ ਭਰਾਏ ਕਿ ਬਣਾਦੇ ਨਹੀਂ ਕੀਤਾ ਸਿਗੋਲੀ ਆ ਵੀ ਨਹੀਂ ਰਹਿਣ ਸਰ ਲੀਡਰ ਜੀ ਮੈਂ ਗੱਲ ਕਰੀਆ ਜੀ ਰਾਮ ਸਾਹਿਬ ਕੋਈ ਲੀਟਰ ਨਹੀਂ ਹੈਗਾ ਕੋਈ ਲੀਟਰ ਨਹੀਂ ਹੈਗਾ ਜਿਹੜਾ ਹੈ ਦੇਵਪੁਰਾ ਹੈ ਠੀਕ ਹੈ ਸ਼ਹਿਰ ਦੀ ਪਹੁੰਚ ਵਾਸਤੇ ਵੈਲਫੇਅਰ ਵਾਸਤੇ ਹੀ ਕਾਰਵਾਈ ਕਰਦੇ ਨੇ ਕਿਤੇ ਤੁਹਾਨੂੰ ਲੰਗਣ ਨੂੰ ਪੈਣਾ ਪੈਣਾ ਕਿੰਨੇ ਦਾ ਆਏਗੀ ਹੋਣਾ ਸਮਝਾ ਰਿਹਾ ਜੀ ਆ ਰਹੀ ਹੈ ਬੰਨਾਂ ਦੇ ਡਿਜ਼ਾਈਨਾਂ ਪੋੜਦਾ ਤੋੜ ਦੇ ਕੋੜੇ ਇਹੋ ਚੇਡਾ ਕਰੇ ਤੋੜੇ ਕਢੇਗਾ ਤੇਰੇ ਉੱਪਰ ਦੇ ਕੇ ਤੋੜ ਦੇ ਚੱਲ ਮੈਂ ਕੁਲਮੇ ਅਸਰ ਨਹੀਂ ਗੱਲ ਭੰਦੀ ਪਈ ਚੱਲਦੇ ਰਹੋ ਹੋਰ ਹੋਰ ਫਾਈਨ ਕੈਰੇਕਟਰ ਬੋਦਾ ਗਲਾਸ ਚੈਲੇਜ ਨਾਲ ਫੋੜੋ ਫੋੜੋ ਇੱਥੇ ਹੀ ਜਾਣਾ ਪੜਦਾ ਆਗੇ ਫੋੜਾ ਜਾ ਵੀ ਨਹੀਂ ਲੱਗਿਆ ਤਾਂ ਇਹ ਤਹਿ ਦੱਸਣਾ 13 ਹਜ਼ਾਰ ਰੁਪਏ ਖੱਲੋ ਵੀ ਆਗੀ ਕਰੀਏ 19 ਕਿ ਦੋ ਮਹੀਨੇ ਅੱਗੇ ਆਪਰੇ ਨਾ ਕਿ ਦੋ ਗੱਲ ਤੁਹਾਡਾ ਮੁੱਲ ਆਸ ਦੀਏ ਤਾਂ ਨਹੀਂ ਬਤਨਾ ਨਹੀਂ थे लाहे मर्ज़ी भई ਕਿਹੜਾ ਕੱਪੜਾ ਹੀ ਲਾਈ ਨਾ ਪਹਿਲਾਂ ਮੈਂ ਪਲੱਸ ਕਟ ਲਾਉਂਦੀ ਸੀ ਹੁਣ ਬੱਚੇ ਸਿਆਣੇ ਹੋਏ ਨੇ ਮੇਰੇ ਚਾਹਤੀ ਬੱਚਿਆਂ ਨੇ ਦੋ ਤਿੰਨ ਆ ਭੋੜਾ ਮੁੰਡਾ ਜਿਹੜਾ ਬਿਮਾਰ ਪਿਆ ਉਹ ਮੱਕੀ ਕੀਤਾ ਗਿਆ ਆ ਗਿਆ ਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਪੁੱਤਰ ਮੈਨੂੰ ਤਾਂ ਪਤਾ ਨਹੀਂ ਵਾਜ ਰੋਟੀ ਲੈ ਕੇ ਆਈ ਸੋ ਬਚ ਗਏ ਆ ਦੇ ਇੱਥੇ ਦੇ ਨਹੀਂ ਲੱਗਿਆ ਨਾ ਪੁੱਤਰ ਰੋਟੀ ਕਿੱਥੋਂ ਘੜੀ ਆ ਦੀ ਸਾਡਾ ਤਾਂ ਸਾਰਾ ਵਿਆਹ ਨਹੀਂ ਪੁੱਤਰ ਮੇਰਾ ਕੋਈ ਨਹੀਂ ਨਾ ਕੋਈ ਮੇਰਾ ਕੋਈ ਨਹੀਂ ਅਗਰ ਤੁਸੀਂ ਇਸੇ ਕੋ ਮਾਰ ਦੋ ਬਗੈਰ ਤਾਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਐਡਾ ਲੰਘਿਆ ਪੁੱਤਰ ਮੇਰਾ ਬੜਾ ਥਿਆਰ ਹੋ ਗਿਆ ਪਹਿਲਾਂ ਮੇਰਾ ਬੰਦਾ ਲਾਂਦਾ ਸੀ ਸਾਰੇ ਨੂੰ ਪਤਾ ਉਹ ਲਾਂਦੇ ਸੀ ਫੇਰ ਨਾਥੇ ਉਹਨਾਂ ਨੇ ਇੱਥੇ 22 24 ਸਾਲ ਹੋ ਗਏ ਨੇ 25 ਮਦਾ ਹੋਣ ਫਿਰ ਕਿਦਾਂ ਜਦੋਂ ਇਥੇ ਅੱਡੇ ਚੁੱਕ ਲੈ ਜਿਹੜੇ ਤੁਹਾਡੇ ਸਮਾਨ ਹੀ ਉਹ ਚੁੱਕ ਕੇ ਲੈ ਜਾਂਦੇ ਕਾਈ ਬੁੱਤੇ ਸਾਂਭੇ ਬੁੱਤਰ ਮਿਆਲੇਦਾਰ ਲਾ ਵੜਵਾ ਕੇ ਤੁਹਾਡੇ ਰੱਬ ਕੋਈ ਤਾਂ ਅਸੀਂ ਦੇ ਦੇ ਛੱਡਦੇ ਨਾ ਦਾਰ ਦੇ ਛੱਡਦੇ ਹੋਲੀ ਹੋਲੀ ਕਰ ਖਾਤੇ ਦੋੜ ਕੇ ਲੈ ਆਈਏ ਸੁਤਰ ਮੈਂ ਕੀ ਹਦੀ ਮਾਂ ਤੇ ਨਹੀਂ ਖਾਦੀ ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾ ਇੰਦਰਿਆ ਪੁੱਤਰੋ ਉਹਨਾਂ ਦੀ ਮੋਜ ਹੈ ਬੁੱਤਰ ਅਸੀਂ ਕੀ ਕਰ ਸਕਨੇ ਲੋਕ ਹੋ ਜਾ ਅਸੀਂ ਤਾਂ ਬੁੱਤਰ ਕੁਛ ਨਹੀਂ ਬੁੱਤਰ ਅਸੀਂ ਕਰ ਸਕਦੇ 3500 ਹੋ ਗਏ ਜੀ ਜਨਾਬ ਸਾਰਾ ਸਮਾਨ ਹੈ ਨਾ ਚਕਾਰ ਚੜਿਆ ਸਾਡਾ ਮੁਸ਼ਕਲ ਭਰੀ ਆ ਗਏ ਗਰੀਬਾਂ ਦਾ ਕਿੱਥੇ ਜਾਏ ਕਿੱਥੇ ਲਾਏ ਜਨਾਬ ਰੋਟੀ ਕਿੱਥੋਂ ਖਾਣੇ ਜੀ ਭੁੱਖੇ ਮਰਵਾਲੇ ਵਾਲੀ ਗੱਲ ਹੋ ਗਈ ਜਨਾਬ ਪੁਲ ਬਣਨ ਤੋਂ ਬਾਅਦ ਕੰਢੇ ਚਕਾਉਂਦੇ ਫਿਰ ਪੁਲ ਬਣਨ ਤੋਂ ਬਾਅਦ ਲਾ ਦਿੰਦੇ ਹਾਂਜੀ ਹਾਂਜੀ ਲਾਤੇ ਉਹ ਕਮੇਟੀ ਘਰ ਗਏ ਹਾਂ ਅਫਸਰਾਂ ਨੂੰ ਕਿਹਾ ਫੇਰ ਲੱਗੇ ਜਨਾਬ ਅੱਜ ਫੇਚਾ ਕਰ ਅੱਜ ਫੇਚਾ ਕਰਦੇ ਜਨਾਬ ਮੁਸ਼ਕਲ ਭਰੀ ਹੈ ਬੱਚਿਆਂ ਨੂੰ ਕਿੱਥੋਂ ਪਾਲਣਾ ਹੈ ਜਨਾਬ ਬੱਚੇ ਭੁੱਖੇ ਮਰਵਾਲੇ ਵਾਲੀ ਗੱਲ ਹੋ ਗਈ ਹੈ ਕੀ ਕੰਮ ਕੀ ਕਰਦੇ ਕੰਮ ਰੈਡੀਮੇਟ ਰਾਜੀ ਜਨਾਬ ਸਮਾਨ ਮਿਲ ਗਿਆ ਉਹਨੂੰ ਸਮਾਨ ਮਿਲ ਗਿਆ ਜੀ

ਸਾਨੂੰ तकरीबन 1 ਮਹੀਨੇ ਤੋਂ ਉੱਪਰ ਹੋ ਗਿਆ ਬਟਾਲਾ ਸ਼ਹਿਰ ਚ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮਹਿੰਮ ਚਲਾਈ ਜਾ ਰਹੀ ਹੈ ਇਨਕ੍ਰੋਚਮੈਂਟ ਹਟਾਉਣ ਦੀ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਦੇਖੋ ਇਹ ਚੈਲੰਜ ਹੈਗਾ ਬਹੁਤ ਵੱਡਾ ਚੈਲੰਜ ਹੈ ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ ਕੋਈ ਨਿਰਾਪura ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਛੁੱਟਣੀ ਚਾਹੀਦੀ ਲੋਕਾਂ ਦੀ ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕ੍ਰੋਚਮੈਂਟ ਨਾ ਕਰੇ ਕਾਨੂੰਨ ਦੀ ਉਲੰਘਣਾ ਨਾ ਕਰੇ ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ ਸਭ ਦਾ ਸਮਾਨ ਹਟਾਇਆ ਔਰ ਇੱਥੇ ਕੁਝ ਬਹੁਤ ਸਾਰੇ ਸ਼ਹਿਰ ਨਿਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਸਾਰੀ ਇਨਫਰੋਚਮੈਂਟ ਨੂੰ ਹਟਾਈਏ ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ ਤੇ ਜਿਹੜੇ ਲੋਕ ਇਦਾਂ ਕਰਦੇ ਆ ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰ ਕਾਨੂੰਨ ਦੀ ਉਲੰਘਣਾ ਨਾ ਕਰਨ ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਇਹ ਹੈ ਕਿ ਅਸੀਂ ਐਸ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ ਦੇਖੋ ਪੁਲ ਦੇ ਉੱਪਰ ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਜੋ ਇਨਗਰੋਜਮੈਂਟ ਸੀ ਤੁਹਾਡੇ ਸਾਹਮਣੇ ਉਹ ਜਾਇਜ਼ ਨਹੀਂ ਹੈਗੀ ਐ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਕੋਈ ਹਾਦਸਾ ਹੋ ਸਕਦਾ ਪਿੱਛੇ ਹਸਲੀ ਹੈਗੀ ਐ ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ ਤੇ ਇਸ ਕਰਕੇ ਜੋ ਚੀਜ਼ ਗਲਤ ਹੈ ਉਹ ਗਲਤ ਹੈ ਉਹ ਸਾਰਿਆਂ ਨੂੰ ਸਮਝ ਨਹੀਂ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ ਹੈ ਤੁਹਾਡਾ ਸਹਿਯੋਗ ਚਾਹੀਦਾ ਜੀ ਅਸੀਂ ਸਾਰੇ ਪਾਸੇ ਹਟਾਵਾਂਗੇ ਤੁਸੀਂ ਕੋਆਪਰੇਟ ਕਰੋ ਸਾਰੇ ਜਾਨੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ ਸਾਰੇ ਰਲ ਮਿਲ ਕੇ ਠੀਕ ਕਰਾਂਗੇ ਤੁਸੀਂ ਦੇਖੋ ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਆ ਨਾ ਸੰਵਰਦੀ ਆ ਠੀਕ ਹੈ ਜੀ ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ ਸਾਰੀ ਰੋਡਸ ਨੂੰ ਕਵਰ ਕਰ ਰਹੇ ਹਾਂ ਗੁਰਦਾਸਪੁਰ ਰੋਡ ਹੈ ਡੇਰਾ ਬਾਬਾ ਨਾਨਕ ਰੋਡ ਹੈ ਸਿਟੀ ਰੋਡ ਹੈ ਸਾਰੀ ਜਗ੍ਹਾ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ ਜਿਹੜਾ ਤੁਸੀਂ ਕਹਿ ਰਹੇ ਹੋ ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ ਦੇਖੋ ਇਸ ਤਰ੍ਹਾਂ 11 ਜ਼ਿੰਮੇਦਾਰਾਂ ਦਾ ਸਟੇਟਮੈਂਟ ਜਰਨੀ ਬਹੁਤ ਸੌਖੀ ਹੁੰਦੀ ਹੈ ਜੀ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ ਉਹਨਾਂ ਕੋਲ ਬਹੁਤ ਤਰ੍ਹਾਂ ਕੇਗੇ ਊਟ ਪਟਾਂਗ ਦੇਣ ਨੂੰ ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਆ ਸਟੈਪ ਬਾਈ ਸਟੈਪ ਸਾਰੀ ਇਨਫਰਮੈਂਟ ਹਟੇਗੀ ਤੁਸੀਂ ਕੋਆਪਰੇਟ ਕਰੋ ਸਾਰੇ ਜਾਣੇ ਕੋਆਪਰੇਟ ਕਰੋ ਸਾਰਿਆਂ ਵਾਸਤੇ ਇੱਕੋ ਰੂਲ ਲਾਗੂ ਹੋਏਗਾ ਕੋਈ ਇਦਾਂ ਦੀ ਗੱਲ ਨਹੀਂ ਕੋਈ ਪੱਖਪਾਤ ਨਹੀਂ ਹੋਏਗਾ ਦੇਖੋ ਇਹ ਚੈਲੰਜਸ ਤਾਂ ਹੈਗੇ ਹੀ ਆ ਮੈਂ ਇਹ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ ਜੇ ਤੁਸੀਂ ਅ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਫਿਰ ਕਿਵੇਂ ਕੰਮ ਬਣੂਗਾ ਇਹ ਤਾਂ ਸਾਰਿਆਂ ਨੂੰ ਕੋਆਪਰੇਟ ਕਰਨਾ ਪੈਣਾ ਨਾ ਸਾਰਿਆਂ ਨੂੰ ਆਪਣੇ ਆਪਣੀ ਦੁਕਾਨ ਦੇ ਅੰਦਰ ਆਪਣੇ ਉਹਦੀ ਜਗ੍ਹਾ ਦੇ ਅੰਦਰ ਰਹਿਣਾ ਪਏਗਾ ਤੇ ਜੋ ਨਿਯਮ ਹੁੰਦੇ ਉਹ ਸਾਰਿਆਂ ਵਾਸਤੇ ਹੁੰਦੇ ਕੋਈ ਇੱਕ ਬੰਦੇ ਵਾਸਤੇ ਨਹੀਂ ਹੁੰਦੇ ਤੇ ਉਹਦੇ ਨਾਲ ਇਹ ਸ਼ਹਿਰ ਹੈ ਇੱਥੇ ਹੀ ਕਾਰੋਬਾਰ ਕਰ ਰਹੇ ਲੋਕ ਇੱਥੇ ਜੰਮੇ ਪੜੇ ਇੱਥੇ ਵੱਡੇ ਹੋਏ ਆ ਤੇ ਉਹਨਾਂ ਦੀ ਸ਼ਹਿਰ ਦੀ ਬਿਹਤਰੀ ਵਾਸਤੇ ਤੇ ਮੈਨੂੰ ਲੱਗਦਾ ਕਿ ਕੋਆਪਰੇਟ ਕਰਨਾ ਚਾਹੀਦਾ ਔਰ ਕਰ ਵੀ ਰਹੇ ਲੋਕ ਕੋਆਪਰੇਟ ਵੀ ਕਰ ਰਹੇ